ਦੀਵਾਲੀ ਦਾ ਤਿਉਹਾਰ ਇਸ ਸਾਲ ਵੀਹ ਅਕਤੂਬਰ ਦਾ ਹੈ ਜਾਂ ਇੱਕੀ ਦਾ, ਇਹ ਚਰਚਾ ਤੇ ਕਨਫਿਊਜ਼ਨ ਅੱਜ ਕੱਲ੍ਹ ਆਮ ਜਿਹੀ ਹੈ। ਇਸ ਦਾ ਕਾਰਨ ਇਹ ਹੈ ਕਿ ਅਸਲ ਦੇ ਵਿੱਚ ਇਸ ਸਾਲ ਜੋ ਲੂਨਰ ਸੋਲਰ ਹਿੰਦੂ ਕੈਲੰਡਰ ਹੈ, ਜੋ ਚੰਦਰਮਾ ਸੂਰਜ 'ਤੇ ਆਧਾਰਿਤ ਹਿੰਦੂ ਕੈਲੰਡਰ ਹੈ, ਉਸ ਮੁਤਾਬਕ ਜੋ ਮੱਸਿਆ ਦਾ ਤਿਥੀ ਹੈ, ਦਿਨ ਹੈ, ਉਹਦੀ ਸ਼ੁਰੂਆਤ ਵੀਹ ਅਕਤੂਬਰ ਨੂੰ ਸ਼ਾਮ ਤਿੰਨ ਵੱਜ ਕੇ ਚੁਤਾਲੀ ਮਿੰਟ 'ਤੇ ਹੋ ਰਹੀ ਹੈ ਅਤੇ ਇਹ ਮੱਸਿਆ ਤਿਥੀ ਦਾ ਜੋ ਐਂਡ ਹੈ ਉਹ ਇੱਕੀ ਅਕਤੂਬਰ ਨੂੰ ਸ਼ਾਮ ਪੰਜ ਵੱਜ ਕੇ ਚੁਰੰਜਾ ਮਿੰਟ 'ਤੇ ਹੈ। ਇਸ ਤਰ੍ਹਾਂ ਜਿਹੜਾ ਇਹ ਮੱਸਿਆ ਦੀ ਤਿਥੀ ਹੈ, ਭਾਵ ਦੀਵਾਲੀ ਦਾ ਤਿਉਹਾਰ ਵੀ ਮੱਸਿਆ ਨਾਲ ਜੁੜਿਆ ਹੈ, ਤਾਂ ਇਹ ਦੋ ਦਿਨਾਂ ਦੇ ਵਿੱਚ ਜਾ ਰਿਹਾ ਹੈ। ਔਰ ਇਸੇ ਕੈਲੰਡਰ ਮੁਤਾਬਕ ਜੋ ਪ੍ਰਮੁੱਖ ਦਿਨ ਹੈ ਉਹ ਵੀਹ ਅਕਤੂਬਰ ਦਾ ਹੀ ਮੰਨਿਆ ਗਿਆ ਹੈ, ਕਿਉਂਕਿ ਲਕਸ਼ਮੀ ਪੂਜਾ ਦਾ ਸ਼ੁਭ ਮਹੂਰਤ ਉਹ ਵੀਹ ਅਕਤੂਬਰ ਨੂੰ ਸ਼ਾਮ ਸਮੇਂ ਸੱਤ ਵੱਜ ਕੇ ਅੱਠ ਮਿੰਟ ਤੋਂ ਲੈ ਕੇ ਰਾਤ ਅੱਠ ਵੱਜ ਕੇ ਅਠਾਰਾਂ ਮਿੰਟ ਤੱਕ ਹੈ। ਸੋ ਇਸ ਲਈ ਮੁੱਖ ਤੌਰ 'ਤੇ ਜਿਹੜੀ ਦੀਵਾਲੀ ਦਾ ਤਿਉਹਾਰ ਹੈ ਉਹ ਵੀਹ ਅਕਤੂਬਰ ਨੂੰ ਹੀ ਮਨਾਇਆ ਜਾ ਰਿਹਾ ਵਾ ਅਤੇ ਪੰਜਾਬ ਸਰਕਾਰ ਵੱਲੋਂ ਵੀ ਵੀਹ ਅਕਤੂਬਰ ਦੀ ਹੀ ਗਜ਼ਟਿਡ ਛੁੱਟੀ ਹੈ। ਬਾਈ ਅਕਤੂਬਰ ਨੂੰ ਵਿਸ਼ਵਕਰਮਾ ਦਿਵਸ ਦੀ ਛੁੱਟੀ ਹੈ, ਉਹ ਤਿਉਹਾਰ ਮਨਾਇਆ ਜਾ ਰਿਹਾ ਹੈ, ਉਹ ਦਿਨ ਮਨਾਇਆ ਜਾ ਰਿਹਾ ਹੈ। ਅਤੇ ਇਹ ਵੀਹ ਅਤੇ ਇੱਕੀ ਅਕਤੂਬਰ ਦਾ ਜਿਹੜਾ ਕਾਰਨ ਹੈ ਕਿ ਜੋ ਕੈਲੰਡਰ ਦੇ ਮੁਤਾਬਕ ਜੋ ਚੰਦਰਮਾ ਅਤੇ ਸੂਰਜ ਦੋਨਾਂ ਦੀਆਂ ਦਸ਼ਾਵਾਂ ਜਾਂ ਉਹਨਾਂ ਦੇ ਸਾਲ ਦੇ ਪੂਰੇ ਚੱਕਰ ਦੇ ਆਧਾਰ 'ਤੇ ਕੈਲੰਡਰ ਦਾ ਜੋ ਸਮਾਂ ਆਉਂਦਾ ਹੈ ਉਹ ਦੋਨਾਂ ਦਿਨਾਂ ਦੇ ਵਿਚਕਾਰ ਆਉਂਦਾ ਹੈ, ਭਾਵ ਵੀਹ ਦੀ ਸ਼ਾਮ ਤੋਂ ਲੈ ਕੇ ਇੱਕੀ ਦੀ ਸ਼ਾਮ ਤੱਕ ਆਪਾਂ ਕਹਿ ਸਕਦੇ ਹਾਂ। ਤਾਂ ਪਰ ਪ੍ਰਮੁੱਖ ਦਿਨ ਵੀਹ ਅਕਤੂਬਰ ਦਾ ਹੀ ਦੀਵਾਲੀ ਦਾ ਹੈ।